ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਲੱਗੇ ਜੀ ਅੱਜ ਦਾ ਬਲੌਗ ਸ਼ੂਟ ਕਰਨ। ਜਿੰਨੇ ਵੀ ਸਾਡੇ ਚੈਨਲ ਨਾਲ ਜੁੜੇ ਆ ਜੀ, ਬਾਹਰ ਦੇ ਇੱਧਰ ਦੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਤੇ ਰੱਬ ਸਾਰਿਆਂ ਨੂੰ ਤਰੱਕੀਆਂ ਦੇਵੇ ਤੇ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਸਾਡਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਨੂੰ ਇੰਨੀ ਸਪੋਰਟ ਕਰਨ ਲਈ ਜੀ। ਤੇ ਅੱਜ ਦੇ ਬਲੌਗ 'ਚ ਤੁਹਾਨੂੰ ਮਿਲੂਗਾ ਜੀ ਪਹਾੜ ਦਾ ਬਲੌਗ, ਯਾਨੀ ਕਿ ਮਾਮੀ ਜੀ ਪਹਾੜਾਂ ਵਾਲੇ ਚੈਨਲ ਤੇ। ਤੇ ਤੁਸੀਂ ਇਹਨੂੰ ਵੱਧ ਤੋਂ ਵੱਧ ਸਪੋਰਟ ਕਰੋ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਚਲੋ ਜੀ, ਹੁਣ ਤੁਸੀਂ ਅੱਗੇ ਬਲੌਗ ਨਾਲ ਬਣੇ ਰਹੋ ਤੇ ਬਲੌਗ 'ਚ ਦੇਖਿਓ ਜੀ ਕਿਆ ਕਿਆ ਹੈ ਜੋ ਤੁਹਾਨੂੰ ਦੇਖਣ ਨੂੰ ਮਿਲੂਗਾ। ਤੇ ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਤੁਹਾਨੂੰ ਅੱਜ ਦਾ ਬਲੌਗ ਕਿਵੇਂ ਦਾ ਲੱਗਿਆ ਜੀ।
ਲਓ ਜੀ, ਕਾਕੂ ਲੱਗਿਆ ਡਾਲੀ ਛਾਂਗਣ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਛਾਂਗੀਏ ਇਹਨੂੰ ਫਿਰ ਅੱਜ?
ਛਾਂਗ ਛਾਂਗ ਫਿਰ। ਦੇਖੀਏ ਅੱਜ ਚੜ੍ਹਦਾ ਤੂੰ ਡਾਲੀ ਪਰ।
ਚੜ੍ਹ ਨਹੀਂ ਹੋਣਾ ਯਾਰ ਇੱਥੇ। ਔਖਾ ਕੰਮ।
ਲਓ ਜੀ, ਕਾਕੂ ਲੱਗਿਆ ਹੁਣ ਬਾਂਦਰਾਂ ਦੀ ਤਰ੍ਹਾਂ ਚੜ੍ਹਨ ਡਾਲੀ ਪਰ। ਦੇਖਿਓ ਤੁਸੀਂ ਹੁਣ ਇਹ ਛਾਲ ਮਾਰ ਕੇ ਕਿੱਕਣਾ ਡਾਲੀ ਪਰ ਚੜ੍ਹੂਗਾ ਜੀ।
ਜਿੱਕਣਾ ਬਾਂਦਰ ਦੋ ਛਾਲਾਂ ਮਾਰ ਕੇ ਉੱਪਰ ਚੜ੍ਹ ਜਾਂਦੇ।
ये पकड़ाना आप मेरे को। ये ਫੜਾਈ, ਇਹ ਫੜਾਈ।
ਚੱਲ ਰੱਖ ਦੇ ਉਰੇ, ਮੈਂ ਫੜਾ ਦੂੰਗਾ ਤੈਨੂੰ।
ਲਓ ਜੀ, ਲੱਗਿਆ ਜੀ ਕਾਕੂ ਛਾਲ ਮਾਰਨ ਉੱਪਰ। ਇਹਨੇ ਤੇ ਛਾਲ ਮਾਰ ਕੇ ਚੜ੍ਹ ਜਾਣਾ ਇਹਨੇ। ਚੜ੍ਹੀ ਜਾਂਦਾ ਨਾ ਡਾਲੀਆਂ ਪਰ ਜੀ, ਐਂ ਤਾਂ ਇਹ।
ਲਓ ਜੀ, ਚੜ੍ਹ ਗਿਆ। ਲਓ ਜੀ, ਇਹਨੂੰ ਦਾਤ ਦਈਏ ਫੜਾ। ਆ ਲੈ। ਹੁਣ ਲੱਗਿਆ ਛਾਂਗਣ।
ਲਓ ਜੀ, ਡਾਲੀ ਵੱਢਣੇ ਵਾਲਾ ਪ੍ਰੋਸੈਸ ਕਾਕੂ ਨੇ ਕਰਤਾ ਜੀ ਸ਼ੁਰੂ। ਤੇ ਪਹਿਲੀ ਟਹਿਣੀ ਡਿੱਗਣੇ ਵਾਲੀ ਜੀ ਥੱਲੇ ਹੁਣ ਥੋੜ੍ਹੀ ਦੇਰ ਮਾ। ਲਓ ਜੀ, ਪਹਿਲੀ ਟਹਿਣੀ ਆ ਗਈ ਨੀਚੇ। ਉਦਘਾਟਨ ਹੋ ਗਿਆ ਜੀ ਸਟਾਰਟ ਇਹਦਾ, ਡਾਲੀ ਛਾਂਗਣੇ ਦਾ ਜੀ। ਬਣੇ ਰਹੋ ਸਾਡੇ ਬਲੌਗ ਨਾਲ।
ਗਾਂ ਲੈ ਆਈ ਮੰਮੀ? ਬਾਂਦਰ ਜਿੱਕਣਾ ਮਾਰ ਹਲੂਣਾ, ਜਿੱਕਣਾ ਬਾਂਦਰ ਨਹੀਂ ਮਾਰਦੇ। ਹੈਂ?
ਪਹਾੜਾਂ ਵਿੱਚ ਤਾਂ ਜੀ ਜ਼ਿਆਦਾ ਦਰਖਤਾਂ ਵਾਲਾ ਕੱਖ ਡੰਗਰ ਖਾਈ ਜਾਂਦੇ ਜੀ। ਪੰਜਾਬ ਮਾ ਜਿੱਕਣਾ ਇੱਧਰ ਨੀਚੇ ਹੋ ਗਿਆ ਜੀ, ਉੱਥੇ ਤਾਂ ਤੂੜੀ ਵਗੈਰਾ ਹੋ ਗਈ, ਬਰਸੀਨ ਵਗੈਰਾ ਯੂਜ ਕਰਦੇ, ਉਰੇ ਦਰਖਤਾਂ ਵਾਲਾ ਕੱਖ ਯੂਜ ਕਰਦੇ ਜੀ ਜ਼ਿਆਦਾ।
ਲਟਕ ਗਿਆ ਜੀ।
ਆ ਲਓ ਜੀ, ਤੁਸੀਂ ਦੇਖ ਸਕਦੇ ਜੀ, ਬਾਂਦਰਾ ਜਿੱਕਣਾ ਬੈਠਿਆ ਜੀ ਕਾਕੂ ਆਪਣਾ। ਆ ਲਓ ਜੀ, ਦੇਖੋ ਜੀ ਕਾਕੂ ਕਿੰਨੀ ਉੱਚੀ ਚੜ੍ਹਿਆ ਹੋਇਆ ਜੀ। ਪੂਰਾ ਦਰਖਤ ਦੀ ਹਾਈਟ ਪਰ ਚੜ੍ਹ ਗਿਆ ਜੀ, ਪੂਰਾ ਉੱਪਰ ਗਿਆ ਹੋਇਆ ਜੀ, ਜਿੱਥੇ ਦਰਖਤ ਖਤਮ ਹੁੰਦਾ।
ਕਿਆ ਹੋ ਗਿਆ? ਫਸ ਗਈ ਡਾਲੀ ਇਹ?
ਲਓ ਜੀ, ਕਾਕੂ ਦੀ ਟਹਿਣੀ ਗਈ ਫਸ ਗਈ ਉੱਪਰ। ਜਿਹੜੀਆਂ ਉਹ ਕੰਡੇ ਜਿਹੇ ਵਾਲੀਆਂ ਬੇਲਾਂ ਜਿਹੀਆਂ ਹੁੰਦੀਆਂ ਜੀ, ਉਹ ਫੈਲੀਆਂ ਹੋਈਆਂ ਤੀਆਂ ਇਹਦੇ ਪਰ, ਤਾਂ ਕਰਕੇ ਟਹਿਣੀ ਉੱਪਰ ਫਸ ਗਈ ਜੀ। ਹੁਣ ਇਹਨੂੰ ਉਹ ਬੇਲਾਂ ਜਿਹੀਆਂ ਵੱਢਣੀਆਂ ਪਊਂਗੀ ਤਾਂ ਟਹਿਣੀ ਥੱਲੇ ਆਏਗੀ ਜੀ। ਇਸ ਟਾਈਮ ਕਾਕੂ ਦਾ ਜੀ ਪੂਰਾ ਜ਼ੋਰ ਲੱਗਿਆ ਹੋਇਆ, ਇੱਕ ਤਾਂ ਟਹਿਣੀ ਫਸ ਗਈ ਜੀ ਉੱਪਰ। ਇਹ ਲਓ ਜੀ, ਆ ਗਈ ਜੀ ਟਹਿਣੀ ਥੱਲੇ। ਲਓ ਜੀ, ਦੋਹੇ ਫਸ ਗਈਆਂ।
ਆ ਗਿਆ ਸਾਰਾ।
ਆ ਗਈਆਂ, ਆ ਗਈਆਂ ਦੋਹੇ ਥੱਲੇ ਜੀ।
ਥੱਲੇ। ਬੱਕਰਿਆਂ ਨੇ ਵੀ ਖਾਂਦੇ, ਬੱਕਰੇ ਵੀ ਖਾਂਦੇ ਆਹੀ ਹੈਂ?
ਲਓ ਜੀ, ਕਹਿੰਦਾ ਬੱਕਰੇ ਵੀ ਆਹੀ ਖਾ ਲੈਂਦੇ ਜੀ, ਤਾਂ ਬੱਕਰੇ ਤੇ ਗਾਂ ਅਸੀਂ ਦੋਹੇ ਉਰੀ ਲੈ ਕੇ ਆਣੀਆਂ ਜੀ।
ਚੱਲ ਵਧੀਆ, ਪਹਿਲਾਂ ਛਾਂਗ ਲਈ, ਨਹੀਂ ਤਾਂ ਬੱਕਰਿਆਂ ਨੇ ਥੱਲੇ ਖੜਨਾ, ਬੱਕਰਿਆਂ ਦੇ ਵੱਜਣੀਆਂ ਜੀ ਨਹੀਂ ਫਿਰ ਸੀਰ ਮਾ। ਜਿਹੜਾ ਹੱਥ ਮਾ ਫੜਿਆ, ਇਹ ਵੀ ਛਾਂਗਣਾ।
ਲਓ ਜੀ, ਲਾਸਟ ਟਹਿਣੀ ਰਹਿ ਗਈ ਜੀ, ਇਹਤੇ ਬਾਅਦ ਰਹਿ ਗਿਆ ਖਤਮ ਪ੍ਰੋਗਰਾਮ ਜੀ।
ਉਹ ਲੋ, ਮੰਮੀ ਦਾ ਆਰਡਰ ਆ ਗਿਆ, ਉੱਪਰ ਤੇ ਵੀ ਸਾਰੀ ਛਾਂਗ ਦੋ ਵੀ।
ਲਓ ਜੀ, ਮੰਮੀ ਨੇ ਮਾਰਤਾ ਆਰਡਰ ਉੱਪਰ ਤੇ ਵੀ ਟਹਿਣੀ ਪੂਰੀ ਛਾਂਗ ਹੋਣੀ ਚਾਹੀਦੀ। ਤੇ ਡੰਗਰ ਬੱਕਰੇ ਅਸੀਂ ਹੁਣ ਲੈ ਕੇ ਆਉਂਗੇ ਜੀ ਫੇਰ। ਲਓ ਜੀ, ਲਾਸਟ ਟਾਹਣੀ ਵੀ ਵੱਢਤੀ ਕਾਕੂ ਨੇ ਜੀ। ਤੇ ਹੁਣ ਆਣਾ ਇਹਨੇ ਥੱਲੇ, ਥੋੜ੍ਹਾ ਜਿਹਾ ਰਹਿ ਗਿਆ ਹੋਣਾ ਥੱਲੇ ਜੀ, ਉਹ ਵੀ ਛਾਂਗਣਾ ਇਹਨੇ ਤੇ ਬਸ। ਉਹਤੇ ਬਾਅਦ ਫਿਰ ਅਸੀਂ ਲੈ ਕੇ ਆਉਂਗੇ ਜੀ ਬੱਕਰੇ ਤੇ ਗਾਏਂ।
ਉੱਥੇ ਉਰੇ ਤੇ ਤਾਂ ਤੂੰ ਪਾਰ ਪਰਲੀ ਸਾਈਡ ਵਾਲੇ ਦਰਖਤ ਪਰ ਨੂੰ ਵੀ ਛਾਲ ਮਾਰ ਸਕਦਾ ਹਨਾ? ਮਾਰ ਸਕਦਾ ਤੂੰ ਬਾਂਦਰ ਜਿੱਕਣਾ ਛਾਲ। ਸਾਹਮਣੇ ਨੂੰ ਕਾਹਦੀ ਡਾਲੀ ਹੈ? ਜਾਮਣੇ ਆ ਨਾ।
ਹਾਂ।
ਗਾਂ ਉਰੀ ਨੂੰ ਲੈ ਕੇ ਆਣੀ ਤੈਂ?
ਉਰੇ ਲਿਆ।
ਗਾਂ ਉਰੀ ਨੂੰ ਹੀ ਲਿਆ।
ਨਹੀਂ ਨਹੀਂ, ਉਰੇ ਲਿਆ।
ਉਰੀ ਨੂੰ ਲਿਆਓ ਗਾਂ।
ਧੁੱਪਾ ਨਾਲੇ ਉਹਦਾ।
ਪੱਧਰਾ ਉਰੇ, ਉਰੇ ਕਿਹੜਾ ਪਹਾੜੀ ਇਲਾਕਾ ਹੈ? ਗਾਂ ਨੇ ਉਰੇ ਪੱਧਰੇ ਮਾ ਖਾਈ ਜਾਣੀ ਆ। ਇਹ ਤੇਰੇ ਪਿੱਛੇ ਰਹਿ ਗਿਆ ਥੋੜਾ ਜਿਹਾ। ਆਹ ਦੇਖੋ ਜੀ, ਆਪਣੀ ਖੜੀ ਵੀ ਉਰੇ ਗੱਡੀ। ਅੱਜ ਅਸੀਂ ਉੱਪਰ ਲੈ ਕੇ ਨਹੀਂ ਗਏ ਹੈਗੇ। ਨਹੀਂ, ਉਹ ਉੱਧਰ ਉਹ ਸਾਹਮਣੇ ਤੇ ਜਾਂਦਾ ਰਸਤਾ, ਉੱਧਰ ਤੇ ਗੱਡੀ ਚੜ੍ਹ ਨਹੀਂ ਰਹੀ ਹਜੇ, ਰਸਤਾ ਖਰਾਬ ਆ। ਫਿਰ ਉਰੀ ਨੂੰ ਬਣਾਇਆ ਵਾ ਥਾ ਰਸਤਾ।
ਚੱਲ।
ਹਾਂ।
ਰੀਸ।
ਹਾਂ।
ਲੈ।
ਲੈ ਆ ਗਾਂ।
ਡੁੱਗੂ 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 ਆਏ, ਡੁੱਗੂ ਵੀ ਆਏ।
ਕਿੱਥੇ ਆ?
ਗੱਡੀ ਪਿੱਛੇ। ਗੱਡੀ ਦਾ ਹਿੱਸੇ ਦਾ ਤੇਲ ਤਾਂ ਨਿਕਲਦਾ।
ਨਹੀਂ।
ਉਹ ਦੇਖ ਲਈ।
ਠੀਕ ਆ। ਲਓ, ਕਾਕੂ ਲੈ ਕੇ ਆਇਆ ਗਾਂ।
ਹਿੱਸੇ ਦਾ ਤੇਲ ਨਿਕਲਦਾ ਗੱਡੀ ਦਾ, ਦੇਖ।
ਚੱਲ ਦੇਖ ਲੂੰਗਾ ਤਾਂ। ਮਾਰਦੀ ਨਹੀਂ ਇਹ ਛੇਲੂ ਇਹਨੂੰ?
ਦੇਖੀ ਪਿੱਛੇ ਜਾ ਕੇ ਤੇਲ ਨਿਕਲ ਰਿਹਾ, ਦੇਖ ਨੀਚੇ।
ਠੀਕ ਆ। ਲਓ ਜੀ, ਆ ਗਏ ਡੰਗਰ ਸਾਡੇ ਸਾਰੇ।
ਦੇਖੀ ਉਹ ਕਿਆ ਹੋਇਆ।
ਹਿੱਸਾ ਹੋਇਆ ਇਹਦਾ ਲੀਕ ਯਾਰ, ਹਿੱਸਾ ਹੋਇਆ ਨਾ ਲੀਕ ਇਹਦਾ।
ਕਿਸ ਤਰ੍ਹਾਂ ਹੋਇਆ?
ਹੋ ਜਾਂਦਾ, ਉਹ ਸੀਲ ਹੋ ਜਾਂਦੀ ਨਾ ਲੀਕ ਇਹਦੀ। ਉਹ ਹਿੱਸਾ ਖੋਲ ਕੇ ਇਹਨਾਂ ਨੇ ਸੀਲ ਪਾ ਦੇਣੀ ਬਸ, ਫਿਰ ਉਹ ਬੰਦ ਹੋ ਜਾਂਦਾ।
ਫਿਰ ਕਰਾ ਲਈ।
ਹਾਂ, ਕਰਾਉਂਗੇ।
ਤੇਲ ਡੁੱਲ ਗਿਆ ਵਾ ਸਾਰਾ।
ਸਾਰਾ ਨਹੀਂ ਡੁੱਲਿਆ, ਥੋੜਾ ਬਹੁਤਾ ਹੋ ਜਾਂਦਾ ਲੀਕ। ਉਹ ਤਾਂ ਲੱਗ ਜਾਂਦਾ ਨਾ, ਮਿੱਟੀ ਚੜ ਜਾਂਦੀ, ਫਿਰ ਉਹ ਤਾਂ ਲੱਗ ਜਾਂਦਾ।
ਹੈਂ?
ਮਿੱਟੀ ਲੱਗ ਜਾਂਦੀ ਨਾ ਇਹਨੂੰ, ਫਿਰ ਮਿੱਟੀ, ਫਿਰ ਤੇਲ ਲੱਗਿਆ ਰਹਿੰਦਾ, ਥੋੜਾ ਬਹੁਤਾ ਹੁੰਦਾ, ਇੰਨਾ ਥੋੜਾ ਲੀਕ ਹੋਈ ਜਾਂਦਾ।
ਖਾਸਾ ਲੀਕ ਹੋ ਗਿਆ ਭਾਵੇਂ।
ਉਹ ਤਾਂ ਜਿੱਕਣਾ ਗਰਮ ਹੋ ਜਾਂਦੀ ਨਾ ਗੱਡੀ ਜ਼ਿਆਦਾ, ਫਿਰ ਪਿਘਲ ਕੇ ਨਿਕਲ ਜਾਂਦਾ ਉਹ ਮਾੜਾ ਮੋਟਾ।
ਦੇਖਣਾ ਪੈਣਾ ਉਹ ਕਿੱਥੇ ਕੁ ਗਿਆ।
ਆਏਂ ਨਹੀਂ ਲੱਗਦਾ ਪਤਾ।
ਆ ਦੇ।
ਆਹੋ, ਸੀਲ ਹੈ, ਸੀਲ ਬਾਹਰ ਨੂੰ ਆ ਗਈ ਵੀ ਇਹਦੀ ਸਾਰੀ।
ਆ ਲੈ। ਸੀਲ ਤਾਂ ਕੱਟ ਹੀ ਗਈ ਆ।
ਹਾਂ, ਖੁਲਾਇਆ ਹੋਊਗਾ ਜਾਂ ਤਾਂ ਡੈਡੀ ਡੂਡੀ ਨੇ ਸ਼ਾਇਦ ਪਹਿਲਾਂ ਖੁਲਾਇਆ ਨਾ ਹੋਵੇ।
ਤੇਲ ਚੈੱਕ ਕਰੀਏ ਇਹਦਾ।
ਕਿਹਦਾ?
ਐਲ ਕੀ ਹੈਗੀ ਇਹਦੇ ਮਾ?
ਕਿਹਦਾ, ਹਿੱਸੇ ਦਾ?
ਹਾਂ।
ਹਿੱਸੇ ਦਾ ਤੇਲ ਨਹੀਂ ਹੁੰਦਾ ਚੈੱਕ ਉਹ ਤੇ ਬਿਨਾਂ। ਉਹ ਤਾਂ ਕਢਾ ਕੇ ਪਹਿਲਾਂ ਕੱਢਣਾ ਪੈਂਦਾ, ਫਿਰ ਹੀ ਹੁੰਦਾ ਚੈੱਕ ਇਹਦਾ। ਇਹਦੇ ਮਾ ਕਿਹੜਾ ਗੇਜ ਵੱਜਦੀ।
ਹੈਗੀ ਗੇਜ ਮਾਰਨੇ ਵਾਲਾ ਉੱਪਰ। ਆ ਦੇ।
ਫਿਰ ਇਹਦੇ ਮਾ ਨਹੀਂ ਵੱਜਦੀ, ਹਿੱਸੇ ਮਾ ਨਹੀਂ ਵੱਜਦੀ ਗੇਜ ਹੋਵੇ। ਇਹਦੇ ਮਾ ਗਰਾਰੀਆਂ ਹੁੰਦੀਆਂ, ਇਹਦੇ ਮਾ ਕਿੱਥੇ ਕਿ ਮਾਰ ਲੂੰਗਾ ਤੂੰ ਗੇਜ।
ਆ ਦੇ।
ਇਹ ਤਾਂ ਤੇਲ ਪਾਣੇ ਵਾਲਾ ਏ, ਉਰੇ ਤੇ ਤਾਂ ਤੇਲ ਪੈਂਦਾ ਇਹਦੇ ਮਾ। ਚੱਲ ਦਿਖਾ ਲੂੰਗਾ ਇਹਨੂੰ ਕੱਲ ਨੂੰ। ਠੀਕ।